ਜਿਹੜੇ ਸਰਟੀਫਿਕੇਟ ਵੰਡੇ ਜਾ ਰਹੇ, ਕੀ ਕਹਿਣਾ ਚਾਹੋਗੇ ਬਾਬਾ ਜੀ?
ਅਸੀਂ ਜਿਵੇਂ ਅੱਜ ਚੈਕਿੰਗ ਕਰ ਰਹੇ ਹਾਂ ਵੀ ਜਿਹੜੇ ਕੋਲ ਕੋਈ ਕੋਈ ਵੀ ਰੂਲ ਦੀ ਉਹ ਅ, ਕਰ ਰਿਹਾ, ਉਹਨਾਂ ਨੂੰ ਅਸੀਂ ਚਲਾਨ ਕਰਦੇ ਹਾਂ ਜਿਹਦੇ ਕੋਲ ਪੇਪਰ ਪੂਰੇ ਨਹੀਂ, ਤੇ ਜਿਨ੍ਹਾਂ ਕੋਲ ਪੂਰੇ ਕੰਪਲੀਟ ਪੇਪਰ ਨੇ, ਅਸੀਂ ਉਹਨੂੰ ਇਹਦੇ ਨਾਲ ਇਹ ਸਰਟੀਫਿਕੇਟ ਦੇ ਕੇ ਉਹਨੂੰ ਸਨਮਾਨਿਤ ਕਰਦੇ ਹਾਂ ਵੀ ਤਾਂ ਜੋ ਉਹਨੂੰ ਦੇਖ ਕੇ ਨਾਲ ਦਿਆਂ ਨੂੰ ਵੀ ਮੋਟੀਵੇਸ਼ਨ ਮਿਲੇ ਵੀ ਅਸੀਂ ਵੀ ਆਪਣੇ ਪੇਪਰ ਪੂਰੇ ਰੱਖੀਏ। ਇਹੀ ਅੱਜ ਸਾਡਾ ਮੇਨ ਮੋਟਿਵ ਹੈ।
ਤੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਹੈ ਵੀ ਜਦੋਂ ਵੀ ਉਹ ਘਰੋਂ ਆਪਣਾ ਬਾਈਕ ਲੈ ਕੇ ਚੱਲਦੇ ਆ ਤਾਂ ਉਹ ਆਪਣੇ ਪੇਪਰ ਜ਼ਰੂਰ ਚੈੱਕ ਕਰਨ, ਉਹਨਾਂ ਕੋਲ ਡਰਾਈਵਿੰਗ ਲਾਇਸੈਂਸ ਹੋਵੇ ਤੇ ਆਪਣੀ ਜੋ ਵੀ ਕਾਰ ਜਾਂ ਸਕੂਟਰ, ਮੋਟਰਸਾਈਕਲ ਹੈ, ਉਹਦੇ ਪੂਰੇ ਪੇਪਰ ਨਾਲ ਹੋਣ ਤਾਂ ਤੇ ਜੋ ਵੀ ਟ੍ਰੈਫਿਕ ਰੂਲ ਹੈ ਉਹਨਾਂ ਨੂੰ ਓਬੇ ਕਰਕੇ ਆਪਣਾ ਰੋਡ ਤੇ ਚੱਲਣ ਤੇ ਸਹੀ ਥਾਂ ਤੇ ਪਾਰਕਿੰਗ ਕਰਨ।
ਜਿਨ੍ਹਾਂ ਦੇ ਕੋਈ ਕਾਗਜ਼ ਜਾਂ ਕੋਈ ਲਾਇਸੈਂਸ ਜਾਂ ਕੋਈ ਪੋਲੂਸ਼ਨ ਨਾ ਹੋਵੇ, ਉਹਨਾਂ ਦਾ ਕਿੰਨਾ ਕੁ ਚਲਾਨ ਕੱਟੇ ਜਾ ਸਕਦੇ ਆ?
ਦੇਖੋ ਜੀ, ਇਹ ਇਹਦੇ 'ਚ ਇਹ ਹੈ ਵੀ ਹ- ਅ, ਜਿਵੇਂ ਬੈਲਟ ਦਾ ਹੈ, ਉਹਦਾ ਪੰਜ ਸੌ ਰੁਪਏ ਚਲਾਨ ਹੈਗਾ ਤੇ ਜੇ ਆਪਣਾ ਫਿਲਮ ਤੋਂ ਬਿਨਾਂ ਉਹਦੇ ਪੰਜ ਹਜ਼ਾਰ ਚਲਾਨ ਵੀ ਹੈਗੇ ਨੇ। ਜੇ ਅੰਡਰ ਏਜ ਹੈ, ਉਹਦਾ ਪੰਜ ਹਜ਼ਾਰ ਤੋਂ ਪੱਚੀ ਹਜ਼ਾਰ ਤੱਕ ਦਾ ਚਲਾਨ ਹੈ। ਸੋ ਇਸ ਲਈ ਸਾਰਿਆਂ ਨੂੰ ਰਿਕਵੈਸਟ ਹੈ ਵੀ ਸਪੈਸ਼ਲੀ ਜਿਹੜੇ ਛੋਟੇ ਏਜ ਦੇ ਬੱਚੇ ਨੇ, ਉਹਨਾਂ ਨੂੰ ਕੋਈ ਵੀ ਬਾਈਕ ਨਾ ਦਿਓ। ਇੱਕ ਤਾਂ ਉਹ ਸੱਟ ਖਾਣਗੇ, ਖੁਦ ਐਕਸੀਡੈਂਟ ਹੋਊਗਾ ਉਹਨਾਂ ਦਾ ਤੇ ਨਾਲ ਦੂਜੇ ਦਾ ਵੀ ਨੁਕਸਾਨ ਕਰਦੇ ਨੇ ਉਹ।
ਸਰ, ਈ ਰਿਕਸ਼ਾ ਕਾਰਨ ਟ੍ਰੈਫਿਕ ਦੇ ਵਿੱਚ ਕਾਫੀ ਸਮੱਸਿਆ ਆ ਰਹੀ ਹੈ, ਇਸ ਵਾਸਤੇ ਕੀ ਕਰ ਰਹੇ ਹੋ?
ਈ ਰਿਕਸ਼ਾ ਲਈ ਅਸੀਂ ਕਾਫੀ ਸਖਤਾਈ ਕੀਤੀ ਹੋਈ ਹੈ ਤੇ ਰੋਜ਼ ਡੇਲੀ ਚੈੱਕ ਕਰਕੇ ਉਹਨਾਂ ਨੂੰ ਬੌਂਡ ਵੀ ਕਰਦੇ ਨੇ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਜਦੋਂ ਵੀ ਸਵਾਰੀ ਕੋਈ ਲੈਣੀ ਹੈ ਤਾਂ ਉਹ ਸਾਈਡ ਤੇ ਰੋਕ ਕੇ ਫਿਰ ਸਵਾਰੀ ਲੈਣ, ਇਹ ਨਹੀਂ ਵੀ ਵਿੱਚ ਸੜਕ ਤੇ ਰੋਕ ਲੈਣ। ਜਿਹੜੇ ਅੰਦਰਲੇ ਭੀੜੇ ਬਾਜ਼ਾਰ ਹੈ, ਉੱਥੇ ਉਹਨਾਂ ਦੀ ਐਂਟਰੀ ਬੰਦ ਕੀਤੀ ਹੈ। ਉੱਥੇ ਹੀ ਬਣ ਕੇ ਅਸੀਂ ਕੁਝ ਬੈਰੀਕੇਡਸ ਵੀ ਲਾਏ ਨੇ ਤਾਂ ਜੋ ਈ ਰਿਕਸ਼ਾ ਐਂਟਰ ਨਾ ਕਰ ਸਕੇ।
ਉਹ ਅੱਜ ਸਾਡੇ ਨਾਲ ਅਹ, ਸ਼੍ਰੀ ਆਪਣੇ ਡੀਐਸਪੀ ਡੀਐਸਪੀ ਸਾਹਿਬ ਅਮਨਦੀਪ ਜੀ ਆਏ ਹੈ ਤੇ ਸਾਨੂੰ ਬਹੁਤ ਇਸ ਚੀਜ਼ ਦਾ ਮਾਣ ਹੈ ਵੀ ਅਗਰਵਾਲ ਸਭਾ ਵੱਲੋਂ ਜਿਹੜੇ ਅਸੀਂ ਇਹ ਸ਼ੀਲਡਾਂ ਤੇ ਜਿਹੜੇ ਸਰਟੀਫਿਕੇਟ ਹੈ, ਸਾਨੂੰ ਕਿਹਾ ਯਾਰ ਵੀ ਤੁਸੀਂ ਆਪਾਂ ਸ਼ਹਿਰ ਦੇ ਵਿੱਚ ਇੱਕ ਮੁਹਿੰਮ ਚਲਾਈਏ ਤਾਂ ਜੇ ਜਿਹੜੀ ਇੰਨੀ ਵੱਡੀ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੈ, ਉਹਨੂੰ ਕੰਟਰੋਲ ਕਰੀਏ। ਉਹਦੇ ਬਾਰੇ ਇੱਕ ਵਿਚਾਰ ਕੀਤਾ ਵੀ ਆਪਾਂ ਲੋਕਾਂ ਨੂੰ ਬੜੇ ਵਧੀਆ ਢੰਗ ਨਾਲ ਸਨਮਾਨਿਤ ਕਰੀਏ ਤਾਂ ਜੋ ਲੋਕਾਂ ਦੇ ਵਿੱਚ ਇਹ ਜਾਵੇ ਯਾਰ ਵੀ ਜੇ ਉਹਨੂੰ ਸਨਮਾਨਿਤ ਕੀਤਾ ਤੇ ਮੈਂ ਕਿਉਂ ਨਹੀਂ। ਤੇ ਇਹਨੂੰ ਵੇਖ ਕੇ ਉਹ ਹਰ ਇੱਕ ਬੰਦਾ ਹੀ ਉਹ ਜਦੋਂ ਆਪਦੇ ਕਾਗਜ਼ ਪੱਤਰ ਘਰੋਂ ਪੂਰੇ ਲੈ ਕੇ ਚੱਲੇ। ਇਹਦੇ ਵੈਸਲ ਅਸੀਂ ਜਿਹੜਾ ਹੈ ਆਪਣਾ ਡਿਪਟੀ ਸਾਹਿਬ ਦਾ ਤੇ ਜਿਹੜੇ ਸਾਡੇ ਹੈ ਟ੍ਰੈਫਿਕ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਹੈ, ਸ਼ਹਿਰੀ ਇੰਚਾਰਜ ਹੈ, ਉਹਨਾਂ ਦਾ ਬਹੁਤ ਬਹੁਤ ਆਪਦੀ ਸਭਾ ਵੱਲੋਂ ਧੰਨਵਾਦ ਕੀਤਾ ਵੀ ਸਾਨੂੰ ਇਸ ਯੋਗ ਸਮਝਿਆ ਵੀ ਇਹ ਸਾਡੇ ਤੋਂ ਇਹਨਾਂ ਨੇ ਇਹ ਸੇਵਾਵਾਂ ਦਾ ਸਾਨੂੰ ਦੇਣ ਦਾ ਮੌਕਾ।
ਭਵਿੱਖ ਵਿੱਚ ਹੋਰ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਇਹ ਜਿੰਨਾ ਚਿਰ ਸਾਹਿਬ ਦਾ ਹੁਕਮ ਹੋਊਗਾ ਜੀ, ਅਸੀਂ ਨਾਲ ਹੈ ਜੀ। ਸ਼ਹਿਰ ਦੇ ਵਿੱਚ ਦੇਖੋ, ਬੜੇ ਸਾਲਾਂ ਤੋਂ ਜਿਹੜੀ ਸਾਡੀ ਸੰਸਥਾ ਹੈ, ਇਹ ਕੰਮ ਕਰਦੀ ਆ ਰਹੀ ਹੈ। ਅਗਾਂਹ ਤੋਂ ਵੀ ਜਿਹੜਾ ਅਸੀਂ ਲਗਾਤਾਰ ਅ, ਪ੍ਰਸ਼ਾਸਨ ਦੇ ਨਾਲ ਰਲ ਕੇ ਕੰਮ ਜਿਹੜੇ ਆਪਦੇ ਰੈਗੂਲਰ ਸਮਾਜ ਸੇਵਾ ਦੇ ਕਰਦੇ ਰਹਾਂਗੇ।
ਕੀ ਨਾਮ, ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਅੰਕੁਸ਼ ਹੈ, ਮੈਂ ਫਿਰੋਜ਼ਪੁਰ ਤੋਂ ਹਾਂ। ਮੈਂ ਅੱਜ ਮੁਕਤਸਰ ਆਇਆ ਸੀ ਕੰਮ ਕਰਨ ਲਈ ਤੇ ਅੱਜ ਮੇਰਾ ਇੱਥੇ ਅ, ਪੁਲਿਸ ਨੇ ਚੈਕਿੰਗ ਕੀਤੀ ਤੇ ਮੇਰੇ ਸਾਰੇ ਡਾਕੂਮੈਂਟ ਪੂਰੇ ਸੀ, ਮੇਰੇ ਕੋਲ ਹੈਲਮਟ ਵੀ ਹੈਗਾ ਸੀ ਤੇ ਇਸ ਖੁਸ਼ੀ 'ਚ ਨਾ ਪੰਜਾਬ ਪੁਲਿਸ ਨੇ ਮੇਰਾ ਬਹੁਤ ਵਧੀਆ ਰਿਗਾਰਡਸ ਕੀਤਾ, ਮੈਨੂੰ ਬਹੁਤ ਚੰਗਾ ਲੱਗਾ। ਬਾਕੀ ਵੀ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ, ਆਪਣੀ ਸੇਫਟੀ ਲਈ ਹੈਲਮਟ ਜ਼ਰੂਰ ਪਾਓ। ਬਹੁਤ ਬਹੁਤ ਧੰਨਵਾਦ ਮੁਕਤਸਰ ਪੰਜਾਬ ਪੁਲਿਸ।